ਧੰਨ ਧੰਨ ਬਾਬਾ ਜਮੀਤ ਸਿੰਘ ਬੇਦੀ ਜੀ ਦੀ ਯਾਦ ਵਿੱਚ ਲਗਾਇਆ ਗਿਆ ਸਾਲਾਨਾ ਜੋੜ ਮੇਲਾ, ਪਹੁੰਚੀ ਪ੍ਰਸਿੱਧ ਗਾਇਕਾ amrita virk ਨੇ ਬੰਨੇ ਰੰਗ। ਜਲਾਲਾਬਾਦ ਦੇ ਨਜ਼ਦੀਕੀ ਪਿੰਡ ਮਲਕਜ਼ਾਦਾ ਵਿਖੇ ਮੌਜੂਦ ਡੇਰਾ ਧੰਨ ਧੰਨ ਬਾਬਾ ਜਮੀਤ ਸਿੰਘ ਬੇਦੀ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਲਗਾਇਆ ਗਿਆ, ਜਿਸ ਮੇਲੇ ਵਿੱਚ ਸੈਂਕੜੇ ਸ਼ਰਧਾਲੂਆਂ ਨੇ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇੱਥੇ ਸ਼੍ਰੀ ਅਖੰਡ ਪਾਠ ਦੇ ਭੋਗ ਵੀ ਪਾਏ ਗਏ ਅਤੇ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਗਿਆ। ਇਹ ਮੇਲਾ ਡੇਰਾ ਕਮੇਟੀ ਅਤੇ ਇਲਾਕੇ ਵਾਸੀਆਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹਿਆ ਗਿਆ। ਇਸ ਮੇਲੇ ਵਿੱਚ ਪ੍ਰਸਿੱਧ ਗਾਇਕਾ amrita virk ਨੇ ਆਪਣੇ ਰੰਗ ਪੇਸ਼ ਕਰਕੇ ਦਰਸ਼ਕਾਂ ਨੂੰ ਝੂਮਣ ਲਈ ਮਜਬੂਰ ਕਰ ਦਿੱਤਾ। ਇਸ ਮੇਲੇ ਵਿੱਚ ਕਬੱਡੀ ਦੇ ਮੁਕਾਬਲੇ ਵੀ ਕਰਵਾਏ ਗਏ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਜਲਾਲਾਬਾਦ ਤੋਂ ਬੰਟੀ ਦਹੂਜਾ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਜੇਕਰ ਸਾਡੇ ਫੇਸਬੁੱਕ ਪੇਜ 'ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਜੇਕਰ ਇਹ ਵੀਡੀਓ YouTube channel 'ਤੇ ਦੇਖ ਰਹੇ ਹੋ ਤਾਂ ਸਾਡੇ YouTube channel ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਤਾਂ ਜੋ ਇਲਾਕੇ ਭਰ ਦੀਆਂ ਖਬਰਾਂ ਸਭ ਤੋਂ ਪਹਿਲਾਂ ਪਹੁੰਚ ਸਕਣ ਤੁਹਾਡੇ ਤੱਕ। ਇਹ ਤਸਵੀਰਾਂ ਜਲਾਲਾਬਾਦ ਦੇ ਨਜ਼ਦੀਕੀ ਪਿੰਡ ਮਲਕਜ਼ਾਦਾ ਤੋਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ, ਜਿੱਥੇ ਧੰਨ ਧੰਨ ਬਾਬਾ ਜਮੀਤ ਸਿੰਘ ਬੇਦੀ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ, ਜਿੱਥੇ ਪ੍ਰਸਿੱਧ ਲੋਕ ਗਾਇਕਾ amrita virk ਨੂੰ ਸੱਦਾ ਦਿੱਤਾ ਗਿਆ, ਜਿਸ ਨੇ ਆਪਣੇ ਰੰਗ ਪੇਸ਼ ਕਰਕੇ ਦਰਸ਼ਕਾਂ ਨੂੰ ਝੂਮਣ ਲਈ ਮਜਬੂਰ ਕੀਤਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
amrita virk, ਅੱਜ ਅਸੀਂ ਪੀਰ ਬਾਬਾ ਜਮੀਤ ਸ਼ਾਹ ਜੀ ਦੀ ਜਗ੍ਹਾ ਤੇ ਆਏ ਹਾਂ ਜੀ। ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ, ਬਹੁਤ ਪ੍ਰਬੰਧ ਵਧੀਆ ਲੱਗਿਆ, ਸਾਰੇ ਪ੍ਰਬੰਧਕ ਸਾਹਿਬਾਨਾਂ ਦਾ ਬਹੁਤ ਮੈਨੂੰ ਮਾਣ ਮਿਲਿਆ, ਸਾਰੇ ਸਰੋਤਿਆਂ ਦਾ ਬਹੁਤ ਮਾਣ ਮਿਲਿਆ ਜੀ। ਮੈਂ ਸਾਰਿਆਂ ਦਾ ਪਿੰਡ ਮਲਕਜ਼ਾਦਾ ਦੇ ਵਿੱਚ ਸਾਰੇ ਜਿੰਨੇ ਵੀ ਪ੍ਰਬੰਧਕ ਸਾਹਿਬਾਨ, ਜਿੰਨੇ ਸਰੋਤੇ, ਸਾਰਿਆਂ ਦਾ ਧੰਨਵਾਦ ਕਰਦੀ ਇੰਨਾ ਪਿਆਰ ਦੇਣ ਤੇ ਜੀ। Thank you.
ਇਸ ਖੇਤਰ ਤੁਸੀਂ ਪਹਿਲੀ ਵਾਰ ਆਏ ਕਿ ਅੱਗੇ ਵੀ ਆਏ ਹੋ ਤੁਸੀਂ ਇਸ?
ਇੱਥੇ ਮੈਨੂੰ ਲੱਗਦਾ ਪਹਿਲੀ ਵਾਰੀ ਮੈਂ ਆਈ ਹਾਂ, ਪਹਿਲੀ ਵਾਰੀ ਆਈ ਹਾਂ। ਅੱਛਾ, ਉਹ ਮੈਨੂੰ ਲੱਗਦਾ ਜਦੋਂ ਮੈਂ
ਅੱਜ ਠੀਕ ਰਿਸਪੌਂਸ ਮਿਲਿਆ ਜੀ ਤੁਹਾਨੂੰ?
ਥੋੜਾ ਬਹੁਤ ਥੋੜਾ ਬਹੁਤ ਸਟਾਰਟ ਹੀ ਕੀਤਾ ਸੀ, ਮੈਂ ਉਦੋਂ ਆਈ ਸੀ ਤੇ ਸਟਰਗਲ ਟਾਈਮ ਹੀ ਮੈਨੂੰ ਲੱਗਦਾ ਮੈਂ ਉਦੋਂ ਆਈ ਸੀ। ਤੇ ਹਾਂਜੀ, ਤੇ ਅੱਜ ਮੈਂ ਇੱਥੇ ਆਈ ਹਾਂ, ਮੈਨੂੰ ਬਹੁਤ ਮਾਣ ਮਿਲਿਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। Thank you ਜੀ, thank you ਜੀ, thank you.
ਇਹ ਸਾਡੇ ਧੰਨ ਧੰਨ ਬਾਬਾ ਜਮੀਤ ਸਿੰਘ ਬੇਦੀ ਜੀ, ਜਿਨ੍ਹਾਂ ਦਾ ਸਾਡੇ ਪੁਰਖਾਂ ਤੋਂ ਹੀ ਇਹਨਾਂ ਦਾ ਸਾਲਾਨਾ ਮੇਲਾ ਲੱਗਿਆ ਜਾਂਦਾ ਜੀ। ਸਾਡੇ ਪੁਰਖਾ ਪਾਕਿਸਤਾਨ ਤੋਂ ਹੀ, ਜਿਹੜਾ ਕਿ ਸਾਡਾ ਪਿੰਡ ਸੱਦਾ ਕਿਲਾ ਸੱਦਾ ਸਿੰਘ ਦਾ ਸੀ ਪਿੰਡ, ਉੱਥੋਂ ਤੋਂ ਲੈ ਕੇ ਇਸ ਪਿੰਡ ਤੱਕ ਵੰਡ ਤੋਂ ਬਾਅਦ ਤੇ ਵੰਡ ਤੋਂ ਪਹਿਲਾਂ ਹੀ ਜਿਹੜਾ ਇਹ ਬਾਬਾ ਧੰਨ ਧੰਨ ਬਾਬਾ ਜਮੀਤ ਸਿੰਘ ਦਾ ਬੇਦੀ ਦਾ ਮੇਲਾ ਲੱਗਦਾ ਜੀ। ਇੱਥੇ ਸਾਡੇ ਪ੍ਰਬੰਧਕ ਕਮੇਟੀ ਨੇ ਔਰ ਪੰਜਾਬ ਦੇ ਪ੍ਰਸਿੱਧ ਗਾਇਕ amrita virk ਨੇ ਜਿਹੜਾ ਜੀ ਇੱਥੇ ਆਇਆ, ਮੇਲੇ ਤੇ ਸੰਗਤ ਆਈ ਏ, ਉਹਨਾਂ ਦਾ ਉਹਨਾਂ ਦਾ ਜਿਹੜਾ ਮਨੋਰੰਜਨ ਕੀਤਾ ਹੈ।
ਅਖੰਡ ਪਾਠ ਦੇ ਭੋਗ ਵੀ ਰੱਖੇ ਗਏ।
ਹਾਂਜੀ, ਇੱਥੇ ਜਿਹੜੇ ਕਿ ਅਖੰਡ ਇੱਕ ਚੇਤ ਤੋਂ ਲੈ ਕੇ ਪੰਦਰਾਂ ਚੇਤ ਤੱਕ ਜਿਹੜੇ ਅਖੰਡ ਪਾਠ ਭੋਗ ਜਿਹੜੇ ਹੈ ਜੀ ਇੱਥੇ ਧੰਨ ਧੰਨ ਬਾਬਾ ਜਮੀਤ ਸਿੰਘ ਦੀ ਸਮਾਧ ਤੇ ਜਿਹੜੇ ਰੱਖੇ ਹੋਏ ਸੀ। ਔਰ ਇੱਥੇ ਨਾਲ ਸਾਡੇ ਬਾਬਾ ਜੀ ਦੀ ਪ੍ਰਸ਼ਾਦ ਜਿਹੜਾ ਦਾਰੂ ਦਾ ਪ੍ਰਸ਼ਾਦ ਵੀ ਚੜਦਾ ਹੈ ਜੀ। ਜਿਨ੍ਹਾਂ ਦੀ ਸੁਖਨਾ ਪੂਰੀ ਹੁੰਦੀ ਹੈ ਜੀ, ਉਹ ਸਾਡੇ ਬਾਬਾ ਜੀ ਦੀ ਸਮਾਧ ਤੇ ਆਣ ਕੇ ਜਿਹੜਾ ਹੈ ਦਾਰੂ ਦਾ ਪ੍ਰਸ਼ਾਦ ਚੜਾਉਂਦੇ ਹੈ।
ਤੇਰੀਆਂ ਕੋਠੀਆਂ ਲੈ ਜਾ ਤੇਰਾ ਵਿਆਹ ਕਰਵਾਉਣ ਨੂੰ ਕਰਵਾਉਣ ਨੂੰ ਮੇਰੇ ਪੇਕੇ ਲੈ ਜਾ ਚੱਲ ਵੇ। ਜੇ ਤੂੰ ਚੱਲਿਆ। ਜੇ ਤੂੰ ਚੱਲਿਆ ਧੋਤਾ ਖੁਦਰਾ। ਛੱਡ ਛੱਡ ਹੀਰਜੇ ਵੱਡੀ ਭਾਬੀ ਤੇਰੇ ਤੇਰੇ ਨੀ ਵਿਛੋੜਿਆਂ ਦੀ ਮਾਰ ਜਿੰਦ, ਕਹਿੰਦਾ ਤੇਰੇ ਨੀ ਵਿਛੋੜਿਆਂ ਦੀ ਮਾਰ ਜਿੰਦ। ਹੌਲੀ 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 ਸ਼ਹਿਰ ਵਿੱਚ ਗਈ, ਹੌਲੀ ਸ਼ਹਿਰ ਵਿੱਚ ਗਈ। ਮਾਰ ਮਾਰ ਕਹਿੰਦਾ ਰੋਇਆ ਚੰਦਰਾ ਮੱਖਣੇ, ਹੋਕਾ ਭਰ ਕੇ ਠੰਡਾ ਜਿਹਾ ਕਹਿੰਦਾ ਰਹਿ ਗਿਆ ਸੀ ਬੋਲੇ ਤੋੜ ਮੱਖਣੇ।
ਦੇ ਵਿੱਚ ਕਾਮਯਾਬ ਹੋਇਆ। ਉਧਰ ਸੋਨੂ ਵੀਰ ਵੀ ਪੁੱਜਿਆ ਆਇਆ ਬਾਹਮਣੀ ਵਾਲੇ ਪਿੰਡ ਤੋਂ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਭਰਾਵਾਂ ਦਾ ਧੰਨਵਾਦ ਹੈ, ਕਿਉਂਕਿ ਸੀਜ਼ਨ ਚੱਲ ਗਿਆ, ਮੇਲੇ ਸ਼ੁਰੂ ਹੋ ਗਏ ਹੈ ਔਰ ਗੱਲਾਂ ਜਿਹੜੀਆਂ ਹੋਣਗੀਆਂ ਵਾਰ ਵਾਰ ਪਿਆਰ ਹੈ। ਅੱਜ ਕਹਿੰਦੇ ਗੁਰਪ੍ਰੀਤ ਭਰਾ ਦੀ ਬਦੌਲਤ ਇਸ ਇਲਾਕੇ ਦੇ ਦਰਸ਼ਨ ਹੋਏ ਹੈ, ਗੋਰੇ ਦੀ ਬਦੌਲਤ ਦਰਸ਼ਨ ਹੋਏ ਹੈ। ਪਰ ਦੇਖਦਾ ਵੀ ਮੁੰਡਾ ਇਧਰਲੇ ਪਾਸੇ ਵੀ ਗੋਰਾ ਟਰਾਈ ਕਰਦਾ, ਇਹਦਾ ਮਹੰਤਾਂ ਵਾਲੀ ਪਿੰਡ ਹੈ ਮੁੰਡੇ ਦਾ। ਪਰ ਸਾਹਮਣੇ ਵੇਖਾਂਗੇ ਨੌਜਵਾਨ ਕਬੱਡੀ ਪਾ ਰਿਹਾ।
ਉਨਾਹਠ ਗਿਆਰਾਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਦੇਖਾਂਗੇ ਸਾਹਮਣੇ ਇਸ ਲਈ ਕਹਿੰਦੇ ਪਾਈ ਹੋਈ ਰੇਡ ਪੰਮੇ ਦੀ, ਕਹਿੰਦੇ ਕਬੱਡੀ ਪਾਈ ਹੈ। ਜਿੱਥੇ ਜਿੱਥੇ ਪੰਮਾ ਪੈਰ ਧਰਦਾ ਹੈ, ਲਾ ਜਫਾ ਦਿਖਾ ਲੋਕਾਂ ਨੂੰ, ਫਿਰ ਕਿਤੇ ਗੱਲ ਬੰਨੀ ਨੌਜਵਾਨਾਂ। ਆਹ ਦੇਖਾਂਗੇ ਖਿਡਾਰੀ ਇਸ ਲਈ ਕਹਿੰਦੇ ਰੇਡ ਪਾਉਣ ਲਈ ਫੇਰ ਤਿਆਰ ਵਰ ਤਿਆਰ। ਉੱਚਾ ਲੰਮਾ ਕੱਦ ਮੁੰਡੇ ਦਾ, ਪਰ ਸਾਹਮਣੇ ਬਿੱਲਾ। ਇੱਕ ਪਾਸੇ ਉੱਚੇ ਲੰਮੇ ਕੱਦ ਵਾਲਾ ਖਿਡਾਰੀ ਹੈ, ਪਰ ਬਿੱਲਾ ਇਸ ਲਈ ਕਹਿੰਦੇ ਇੱਕ ਤਗੜਾ ਲੰਮਾ ਵਾਧਾ ਹੋਇਆ ਹੈ। ਪਾਈ ਹੋਈ ਕਬੱਡੀ ਹੈ, ਚਾਰ ਜਾਫੀ ਤਿਆਰ ਨੇ। ਇਹਦਾ ਕਹਿੰਦੇ ਸੋਨੀ ਨਾਮ ਹੈ ਮੇਰੇ ਮਿੱਤਰੋ। ਉਹ ਮਾਣ ਬਰਾੜ ਦੀ ਧਰਤੀ ਹੈ, ਨੌਜਵਾਨ ਕਰਾਉਂਦਾ ਬੱਲੇ ਬੱਲੇ, ਪਰ ਸੋਨੀ ਅੱਜ ਤਾਂ ਡੱਕਰੇ ਭੈਣੇ ਹੈ। ਤੇ ਗੁਰਵਿੰਦਰ ਦਾ ਨਾਮ ਬਹੁਤ ਵੱਡਾ ਹੈ, ਘਾਗੇ ਦੇ ਭਾਊ ਨੂੰ ਦੁਨੀਆ ਜਾਣਦੀ ਹੈ। ਘਾਗੇ ਦੇ ਕਹਿੰਦੇ ਵੱਡੇ ਵੱਡੇ ਸਟਾਰ ਕਹਿੰਦੇ ਮਸ਼ਹੂਰ ਕੀਤੇ ਹੈ। ਆਹ ਦੇਖਾਂਗੇ ਪੰਮਾ ਇਸ ਵੇਲੇ ਰੇਡ ਪਾਉਣ ਦੇ ਮੈਦਾਨ ਵਿੱਚ ਇਸ ਲਈ ਵਧਿਆ ਹੋਇਆ ਹੈ। ਭਾਈ ਪੰਮੇ ਦਾ ਕੰਮ ਕਿਵੇਂ ਲੱਗੀ ਤਿਆਰ ਨੇ, ਪੱਟਾਂ ਤੇ ਥਾਪੀਆਂ ਥਾੜ ਥਾੜ ਵੱਜਦੀਆਂ, ਭਰਾਵਾਂ ਦਾ ਮੇਲਾ ਚੱਲਦਾ ਹੈ, ਆਨੰਦ ਲੈਂਦੀ ਸੰਗਤ, ਪਰ ਨੌਜਵਾਨ ਇਸ ਵੇਲੇ ਕਹਿੰਦੇ ਡੱਕ ਰਿਹਾ ਮੇਰੇ ਮਿੱਤਰੋ, ਪਰ ਵੇਖਦਾ ਵੀ ਬਰਾਬਰ ਦਾ ਜੱਫਾ।